ਤੇਜ਼ ਬਰਸਾਤ ਨੇ ਤਬਾਹੀ ਮਚਾ ਦਿੱਤੀ ਆ, ਲੈਂਡਸਲਾਈਡ ਹੋਈ ਆ। ਲੈਂਡਸਲਾਈਡ ਦੇ ਨਾਲ ਜਿਹੜੀ ਆ ਕਈ ਇਮਾਰਤਾਂ ਜਿਹੜੀਆਂ ਢਹਿ ਢੇਰੀ ਹੋ ਗਈਆਂ, ਜਿਸ ਦੇ ਨਾਲ 11 ਲੋਕਾਂ ਦੀ ਜਿਹੜੀ ਆ ਮੌਤ ਹੋ ਗਈ ਆ। ਤੇ ਜਦੋਂ ਇਹ ਲੈਂਡਸਲਾਈਡ ਹੋਈ ਸੀ ਤਾਂ ਮੌਕੇ ਤੇ ਹਫੜਾ ਦਫੜੀ ਮਚਣੀ ਸ਼ੁਰੂ ਹੋ ਗਈ, ਜਿਨ੍ਹਾਂ ਘਰਾਂ ਦੇ ਉੱਪਰ ਜਿਹੜੀ ਆ ਪਹਾੜੀਆਂ ਦੀ ਜਿਹੜੀ ਆ ਟੁਕੜੀ ਡਿੱਗੀ ਆ, ਉਹ ਤਾਂ ਤਬਾਹ ਹੋ ਗਏ ਨੇ। ਕਈ ਘਰ ਜਿਹੜੇ ਢਹਿ ਢੇਰੀ ਹੋ ਗਏ, ਜਿਸ ਦੇ ਨਾਲ 11 ਲੋਕਾਂ ਦੀ ਜਿਹੜੀ ਆ ਮੌਤ ਹੋ ਗਈ। ਦੱਸ ਦਈਏ ਕਿ ਇਹ ਇਲਾਕਾ ਜਿਹੜਾ ਆ ਗਿਨੀ ਦੀ ਰਾਜਧਾਨੀ Conakry 'ਚ, ਗਿਨੀ ਦੀ ਰਾਜਧਾਨੀ ਜਿਹੜੀ ਆ Conakry ਦੇ ਵਿੱਚ ਲਗਾਤਾਰ ਜਿਹੜੀ ਬਰਸਾਤ ਹੋ ਰਹੀ ਹੈ, ਤਾਂ ਉਸ ਦੇ ਨਾਲ ਪਹਾੜੀ ਇਲਾਕਿਆਂ ਦੇ ਵਿੱਚ ਜਿਹੜੀ ਹੈ ਕਾਫੀ ਨੁਕਸਾਨ ਹੁੰਦਾ ਨਜ਼ਰ ਆ ਰਿਹਾ। ਤੇ ਬਰਸਾਤ ਦੇ ਨਾਲ ਲੈਂਡਸਲਾਈਡ ਹੋਈ ਆ, ਤਾਂ ਉਸ ਦੇ ਨਾਲ ਜਿਹੜੀ ਆ ਪਹਾੜੀਆਂ ਦੇ ਥੱਲੇ ਜਿਹੜੇ ਹੇਠਾਂ ਬਿਲਡਿੰਗਾਂ ਸੀਗੀਆਂ, ਇਮਾਰਤਾਂ ਸੀਗੀਆਂ, ਜਦੋਂ ਪਹਾੜੀ ਦਾ ਇੱਕ ਟੁਕੜਾ ਜਿਹੜਾ ਬਿਲਡਿੰਗਾਂ ਦੇ ਉੱਪਰ ਡਿੱਗਦਾ ਹੈ ਤਾਂ ਕਈ ਜਿਹੜੀ ਆ ਇਮਾਰਤਾਂ ਜਾਂ ਬਿਲਡਿੰਗ ਜਿਹੜੀ ਆ ਉਸ ਪਹਾੜੀ ਦੇ ਟੁਕੜੇ ਦੇ ਹੇਠ ਥੱਲੇ ਆਉਣ ਦੇ ਨਾਲ ਢਹਿ ਢੇਰੀ ਹੋ ਜਾਂਦੀ ਹੈ। ਤਾਂ ਮੌਕੇ ਤੇ ਚੀਕ ਚਿਹਾੜਾ ਮਚਣਾ ਸ਼ੁਰੂ ਹੋ ਜਾਂਦਾ, ਹਫੜਾ ਦਫੜੀ ਮਚ ਜਾਂਦੀ ਹੈ। ਤੇ ਇਸ ਦੇ ਦੌਰਾਨ 11 ਲੋਕਾਂ ਦੀ ਮੌਤ ਹੋ ਗਈ ਹੈ, ਤਾਂ ਕਈ ਲੋਕ ਜਿਹੜੇ ਆ ਗੰਭੀਰ ਜ਼ਖਮੀ ਹੋ ਗਏ ਨੇ। ਮੌਕੇ ਤੇ ਬਚਾਅ ਕਾਰਜ ਜਿਹੜੀ ਆ ਟੀਮਾਂ ਪਹੁੰਚੀਆਂ ਨੇ, ਉਹਨਾਂ ਦਾ ਵੱਲੋਂ ਜਿਹੜੇ ਆ ਲੋਕ ਹਜੇ ਵੀ ਮਲਬੇ ਥੱਲੇ ਦੱਬੇ ਹੋਏ ਨੇ, ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀਆਂ ਨੇ। ਜਿੰਨੇ ਲੋਕ ਨਿਕਲੇ ਨੇ ਉਹਨਾਂ ਨੂੰ ਨਜ਼ਦੀਕੀ ਹਸਪੀਟਲ ਦੇ ਵਿੱਚ ਇਲਾਜ ਦੇ ਜਿਹੜੇ ਆ ਭਰਤੀ ਕਰਾਇਆ ਜਾਂਦਾ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਆ ਦੇਰ ਰਾਤ 7-8 ਵਜੇ ਦੇ ਕਰੀਬ ਜਿਹੜੀ ਇਹ ਘਟਨਾ ਵਾਪਰੀ ਹੈ, ਜਦੋਂ ਸਾਰੇ ਲੋਕ ਆਪਣੇ ਘਰਾਂ ਦੇ ਵਿੱਚ ਬੈਠੇ ਸੀਗੇ, ਸੁੱਤੇ ਸੀਗੇ, ਤਾਂ ਅਚਾਨਕ ਤੇਜ਼ ਬਰਸਾਤ ਕਰਕੇ ਪਹਾੜੀ ਦਾ ਇੱਕ ਟੁਕੜਾ ਜਿਹੜਾ ਆ ਇਮਾਰਤਾਂ ਦੇ ਉੱਪਰ ਡਿੱਗ ਜਾਂਦਾ ਹੈ, ਤਾਂ ਮੌਕੇ ਤੇ ਹਫੜਾ ਦਫੜੀ ਔਰ ਚੀਕ ਚਿਹਾੜਾ ਮਚਣਾ ਸ਼ੁਰੂ ਹੋ ਜਾਂਦਾ। ਤਾਂ 11 ਲੋਕਾਂ ਦੀ ਜਿਹੜੀ ਆ ਮੌਤ ਹੋ ਗਈ ਹੈ ਤੇ ਜਿਹੜੇ ਲੋਕ ਜ਼ਖਮੀ ਹੋਏ ਨੇ ਉਹਨਾਂ ਨੂੰ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਬਚਾਅ ਕਾਰਜ ਦੀ ਜਿਹੜੀ ਟੀਮਾਂ ਮੌਕੇ ਤੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਜਿਹੜੇ ਨਜ਼ਦੀਕੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਜਿਹੜਾ ਭਰਤੀ ਕਰਾਇਆ ਗਿਆ। ਤੇਜ਼ ਬਰਸਾਤ ਨੇ ਤਬਾਹੀ ਮਚਾ ਦਿੱਤੀ ਆ, ਲੈਂਡਸਲਾਈਡ ਹੋਈ ਆ। ਲੈਂਡਸਲਾਈਡ ਦੇ ਨਾਲ ਜਿਹੜੀ ਆ ਕਈ ਇਮਾਰਤਾਂ ਜਿਹੜੀਆਂ ਢਹਿ ਢੇਰੀ ਹੋ ਗਈਆਂ, ਜਿਸ ਦੇ ਨਾਲ 11 ਲੋਕਾਂ ਦੀ ਜਿਹੜੀ ਆ ਮੌਤ ਹੋ ਗਈ ਆ। ਤੇ ਜਦੋਂ ਇਹ ਲੈਂਡਸਲਾਈਡ ਹੋਈ ਸੀ ਤਾਂ ਮੌਕੇ ਤੇ ਹਫੜਾ ਦਫੜੀ ਮਚਣੀ ਸ਼ੁਰੂ ਹੋ ਗਈ, ਜਿਨ੍ਹਾਂ ਘਰਾਂ ਦੇ ਉੱਪਰ ਜਿਹੜੀ ਆ ਪਹਾੜੀਆਂ ਦੀ ਜਿਹੜੀ ਆ ਟੁਕੜੀ ਡਿੱਗੀ ਆ, ਉਹ ਤਾਂ ਤਬਾਹ ਹੋ ਗਏ ਨੇ। ਕਈ ਘਰ ਜਿਹੜੇ ਢਹਿ ਢੇਰੀ ਹੋ ਗਏ, ਜਿਸ ਦੇ ਨਾਲ 11 ਲੋਕਾਂ ਦੀ ਜਿਹੜੀ ਆ ਮੌਤ ਹੋ ਗਈ। ਦੱਸ ਦਈਏ ਕਿ ਇਹ ਇਲਾਕਾ ਜਿਹੜਾ ਆ ਗਿਨੀ ਦੀ ਰਾਜਧਾਨੀ Conakry 'ਚ, ਗਿਨੀ ਦੀ ਰਾਜਧਾਨੀ ਜਿਹੜੀ ਆ Conakry ਦੇ ਵਿੱਚ ਲਗਾਤਾਰ ਜਿਹੜੀ ਬਰਸਾਤ ਹੋ ਰਹੀ ਹੈ, ਤਾਂ ਉਸ ਦੇ ਨਾਲ ਪਹਾੜੀ ਇਲਾਕਿਆਂ ਦੇ ਵਿੱਚ ਜਿਹੜੀ ਹੈ ਕਾਫੀ ਨੁਕਸਾਨ ਹੁੰਦਾ ਨਜ਼ਰ ਆ ਰਿਹਾ। ਤੇ ਬਰਸਾਤ ਦੇ ਨਾਲ ਲੈਂਡਸਲਾਈਡ ਹੋਈ ਆ, ਤਾਂ ਉਸ ਦੇ ਨਾਲ ਜਿਹੜੀ ਹੈ ਪਹਾੜੀਆਂ ਦੇ ਥੱਲੇ ਜਿਹੜੇ ਹੇਠਾਂ ਬਿਲਡਿੰਗਾਂ ਸੀਗੀਆਂ, ਇਮਾਰਤਾਂ ਸੀਗੀਆਂ, ਜਦੋਂ ਪਹਾੜੀ ਦਾ ਇੱਕ ਟੁਕੜਾ ਜਿਹੜਾ ਬਿਲਡਿੰਗਾਂ ਦੇ ਉੱਪਰ ਡਿੱਗਦਾ ਹੈ ਤਾਂ ਕਈ ਜਿਹੜੀ ਆ ਇਮਾਰਤਾਂ ਜਾਂ ਬਿਲਡਿੰਗ ਜਿਹੜੀ ਆ ਉਸ ਪਹਾੜੀ ਦੇ ਟੁਕੜੇ ਦੇ ਹੇਠ ਥੱਲੇ ਆਉਣ ਦੇ ਨਾਲ ਢਹਿ ਢੇਰੀ ਹੋ ਜਾਂਦੀ ਹੈ। ਤਾਂ ਮੌਕੇ 'ਤੇ ਚੀਕ ਚਿਹਾੜਾ ਮਚਣਾ ਸ਼ੁਰੂ ਹੋ ਜਾਂਦਾ, ਹਫੜਾ ਦਫੜੀ ਮਚ ਜਾਂਦੀ ਹੈ ਤੇ ਇਸ ਦੇ ਦੌਰਾਨ 11 ਲੋਕਾਂ ਦੀ ਮੌਤ ਹੋ ਗਈ ਹੈ। ਤਾਂ ਕਈ ਲੋਕ ਜਿਹੜੇ ਆ ਗੰਭੀਰ ਜ਼ਖਮੀ ਹੋ ਗਏ ਨੇ। ਮੌਕੇ ਤੇ ਬਚਾਅ ਕਾਰਜ ਜਿਹੜੀ ਆ ਟੀਮਾਂ ਪਹੁੰਚੀਆਂ ਨੇ, ਉਹਨਾਂ ਦਾ ਵੱਲੋਂ ਜਿਹੜੇ ਆ ਲੋਕ ਹਜੇ ਵੀ ਮਲਬੇ ਥੱਲੇ ਦੱਬੇ ਹੋਏ ਨੇ, ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀਆਂ ਨੇ। ਜਿੰਨੇ ਲੋਕ ਨਿਕਲੇ ਨੇ ਉਹਨਾਂ ਨੂੰ ਨਜ਼ਦੀਕੀ ਹਸਪੀਟਲ ਦੇ ਵਿੱਚ ਇਲਾਜ ਦੇ ਜਿਹੜੇ ਆ ਭਰਤੀ ਕਰਾਇਆ ਜਾਂਦਾ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਆ ਦੇਰ ਰਾਤ 7-8 ਵਜੇ ਦੇ ਕਰੀਬ ਜਿਹੜੀ ਇਹ ਘਟਨਾ ਵਾਪਰੀ ਹੈ, ਜਦੋਂ ਸਾਰੇ ਲੋਕ ਆਪਣੇ ਘਰਾਂ ਦੇ ਵਿੱਚ ਬੈਠੇ ਸੀਗੇ, ਸੁੱਤੇ ਸੀਗੇ, ਤਾਂ ਅਚਾਨਕ ਤੇਜ਼ ਬਰਸਾਤ ਕਰਕੇ ਪਹਾੜੀ ਦਾ ਇੱਕ ਟੁਕੜਾ ਜਿਹੜਾ ਆ ਇਮਾਰਤਾਂ ਦੇ ਉੱਪਰ ਡਿੱਗ ਜਾਂਦਾ ਹੈ। ਤਾਂ ਮੌਕੇ ਤੇ ਹਫੜਾ ਦਫੜੀ ਔਰ ਚੀਕ ਚਿਹਾੜਾ ਮਚਣਾ ਸ਼ੁਰੂ ਹੋ ਜਾਂਦਾ। ਤਾਂ 11 ਲੋਕਾਂ ਦੀ ਜਿਹੜੀ ਆ ਮੌਤ ਹੋ ਗਈ ਹੈ ਤੇ ਜਿਹੜੇ ਲੋਕ ਜ਼ਖਮੀ ਹੋਏ ਨੇ ਉਹਨਾਂ ਨੂੰ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਬਚਾਅ ਕਾਰਜ ਦੀ ਜਿਹੜੀ ਟੀਮਾਂ ਮੌਕੇ ਤੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਜਿਹੜੇ ਨਜ਼ਦੀਕੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਜਿਹੜਾ ਭਰਤੀ ਕਰਾਇਆ ਗਿਆ। ਤੇਜ਼ ਬਰਸਾਤ ਨੇ ਤਬਾਹੀ ਮਚਾ ਦਿੱਤੀ ਆ, ਲੈਂਡਸਲਾਈਡ ਹੋਈ ਆ। ਲੈਂਡਸਲਾਈਡ ਦੇ ਨਾਲ ਜਿਹੜੀ ਆ ਕਈ ਇਮਾਰਤਾਂ ਜਿਹੜੀਆਂ ਢਹਿ ਢੇਰੀ ਹੋ ਗਈਆਂ, ਜਿਸ ਦੇ ਨਾਲ 11 ਲੋਕਾਂ ਦੀ ਜਿਹੜੀ ਆ ਮੌਤ ਹੋ ਗਈ ਆ। ਤੇ ਜਦੋਂ ਇਹ ਲੈਂਡਸਲਾਈਡ ਹੋਈ ਸੀ ਤਾਂ ਮੌਕੇ ਤੇ ਹਫੜਾ ਦਫੜੀ ਮਚਣੀ ਸ਼ੁਰੂ ਹੋ ਗਈ, ਜਿਨ੍ਹਾਂ ਘਰਾਂ ਦੇ ਉੱਪਰ ਜਿਹੜੀ ਆ ਪਹਾੜੀਆਂ ਦੀ ਜਿਹੜੀ ਆ ਟੁਕੜੀ ਡਿੱਗੀ ਆ ਉਹ ਤਾਂ ਤਬਾਹ ਹੋ ਗਏ ਨੇ। ਕਈ ਘਰ ਜਿਹੜੇ ਢਹਿ ਢੇਰੀ ਹੋ ਗਏ, ਜਿਸ ਦੇ ਨਾਲ 11 ਲੋਕਾਂ ਦੀ ਜਿਹੜੀ ਆ ਮੌਤ ਹੋ ਗਈ। ਦੱਸ ਦਈਏ ਕਿ ਇਹ ਇਲਾਕਾ ਜਿਹੜਾ ਆ ਗਿਨੀ ਦੀ ਰਾਜਧਾਨੀ Conakry 'ਚ, ਗਿਨੀ ਦੀ ਰਾਜਧਾਨੀ ਜਿਹੜੀ ਆ Conakry ਦੇ ਵਿੱਚ ਲਗਾਤਾਰ ਜਿਹੜੀ ਬਰਸਾਤ ਹੋ ਰਹੀ ਹੈ, ਤਾਂ ਉਸ ਦੇ ਨਾਲ ਪਹਾੜੀ ਇਲਾਕਿਆਂ ਦੇ ਵਿੱਚ ਜਿਹੜੀ ਹੈ ਕਾਫੀ ਨੁਕਸਾਨ ਹੁੰਦਾ ਨਜ਼ਰ ਆ ਰਿਹਾ। ਤੇ ਬਰਸਾਤ ਦੇ ਨਾਲ ਲੈਂਡਸਲਾਈਡ ਹੋਈ ਆ, ਤਾਂ ਉਸ ਦੇ ਨਾਲ ਜਿਹੜੀ ਆ ਪਹਾੜੀਆਂ ਦੇ ਥੱਲੇ ਜਿਹੜੇ ਹੇਠਾਂ ਬਿਲਡਿੰਗਾਂ ਸੀਗੀਆਂ, ਇਮਾਰਤਾਂ ਸੀਗੀਆਂ, ਜਦੋਂ ਪਹਾੜੀ ਦਾ ਇੱਕ ਟੁਕੜਾ ਜਿਹੜਾ ਬਿਲਡਿੰਗਾਂ ਦੇ ਉੱਪਰ ਡਿੱਗਦਾ ਹੈ ਤਾਂ ਕਈ ਜਿਹੜੀ ਆ ਇਮਾਰਤਾਂ ਜਾਂ ਬਿਲਡਿੰਗ ਜਿਹੜੀ ਆ ਉਸ ਪਹਾੜੀ ਦੇ ਟੁਕੜੇ ਦੇ ਹੇਠ ਥੱਲੇ ਆਉਣ ਦੇ ਨਾਲ ਢਹਿ ਢੇਰੀ ਹੋ ਜਾਂਦੀ ਹੈ। ਤਾਂ ਮੌਕੇ ਤੇ ਚੀਕ ਚਿਹਾੜਾ ਮਚਣਾ ਸ਼ੁਰੂ ਹੋ ਜਾਂਦਾ, ਹਫੜਾ ਦਫੜੀ ਮਚ ਜਾਂਦੀ ਹੈ ਤੇ ਇਸ ਦੇ ਦੌਰਾਨ 11 ਲੋਕਾਂ ਦੀ ਮੌਤ ਹੋ ਗਈ ਹੈ। ਤਾਂ ਕਈ ਲੋਕ ਜਿਹੜੇ ਆ ਗੰਭੀਰ ਜ਼ਖਮੀ ਹੋ ਗਏ ਨੇ। ਮੌਕੇ ਤੇ ਬਚਾਅ ਕਾਰਜ ਜਿਹੜੀ ਆ ਟੀਮਾਂ ਪਹੁੰਚੀਆਂ ਨੇ, ਉਹਨਾਂ ਦਾ ਵੱਲੋਂ ਜਿਹੜੇ ਆ ਲੋਕ ਹਜੇ ਵੀ ਮਲਬੇ ਥੱਲੇ ਦੱਬੇ ਹੋਏ ਨੇ, ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀਆਂ ਨੇ। ਜਿੰਨੇ ਲੋਕ ਨਿਕਲੇ ਨੇ ਉਹਨਾਂ ਨੂੰ ਨਜ਼ਦੀਕੀ ਹਸਪੀਟਲ ਦੇ ਵਿੱਚ ਇਲਾਜ ਦੇ ਜਿਹੜੇ ਆ ਭਰਤੀ ਕਰਾਇਆ ਜਾਂਦਾ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਆ ਦੇਰ ਰਾਤ 7-8 ਵਜੇ ਦੇ ਕਰੀਬ ਜਿਹੜੀ ਇਹ ਘਟਨਾ ਵਾਪਰੀ ਹੈ, ਜਦੋਂ ਸਾਰੇ ਲੋਕ ਆਪਣੇ ਘਰਾਂ ਦੇ ਵਿੱਚ ਬੈਠੇ ਸੀਗੇ, ਸੁੱਤੇ ਸੀਗੇ, ਤਾਂ ਅਚਾਨਕ ਤੇਜ਼ ਬਰਸਾਤ ਕਰਕੇ ਪਹਾੜੀ ਦਾ ਇੱਕ ਟੁਕੜਾ ਜਿਹੜਾ ਆ ਇਮਾਰਤਾਂ ਦੇ ਉੱਪਰ ਡਿੱਗ ਜਾਂਦਾ ਹੈ। ਤਾਂ ਮੌਕੇ ਤੇ ਹਫੜਾ ਦਫੜੀ ਔਰ ਚੀਕ ਚਿਹਾੜਾ ਮਚਣਾ ਸ਼ੁਰੂ ਹੋ ਜਾਂਦਾ। ਤਾਂ 11 ਲੋਕਾਂ ਦੀ ਜਿਹੜੀ ਆ ਮੌਤ ਹੋ ਗਈ ਹੈ ਤੇ ਜਿਹੜੇ ਲੋਕ ਜ਼ਖਮੀ ਹੋਏ ਨੇ ਉਹਨਾਂ ਨੂੰ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਬਚਾਅ ਕਾਰਜ ਦੀ ਜਿਹੜੀ ਟੀਮਾਂ ਤੇਜ਼ ਬਰਸਾਤ ਨੇ ਤਬਾਹੀ ਮਚਾ ਦਿੱਤੀ ਆ, ਲੈਂਡਸਲਾਈਡ ਹੋਈ ਆ। ਲੈਂਡਸਲਾਈਡ ਦੇ ਨਾਲ ਜਿਹੜੀ ਆ ਕਈ ਇਮਾਰਤਾਂ ਜਿਹੜੀਆਂ ਢਹਿ ਢੇਰੀ ਹੋ ਗਈਆਂ, ਜਿਸ ਦੇ ਨਾਲ 11 ਲੋਕਾਂ ਦੀ ਜਿਹੜੀ ਆ ਮੌਤ ਹੋ ਗਈ ਆ। ਤੇ ਜਦੋਂ ਇਹ ਲੈਂਡਸਲਾਈਡ ਹੋਈ ਸੀ ਤਾਂ ਮੌਕੇ ਤੇ ਹਫੜਾ ਦਫੜੀ ਮਚਣੀ ਸ਼ੁਰੂ ਹੋ ਗਈ, ਜਿਨ੍ਹਾਂ ਘਰਾਂ ਦੇ ਉੱਪਰ ਜਿਹੜੀ ਆ ਪਹਾੜੀਆਂ ਦੀ ਜਿਹੜੀ ਆ ਟੁਕੜੀ ਡਿੱਗੀ ਆ, ਉਹ ਤਾਂ ਤਬਾਹ ਹੋ ਗਏ ਨੇ। ਕਈ ਘਰ ਜਿਹੜੇ ਢਹਿ ਢੇਰੀ ਹੋ ਗਏ, ਜਿਸ ਦੇ ਨਾਲ 11 ਲੋਕਾਂ ਦੀ ਜਿਹੜੀ ਆ ਮੌਤ ਹੋ ਗਈ। ਦੱਸ ਦਈਏ ਕਿ ਇਹ ਇਲਾਕਾ ਜਿਹੜਾ ਆ ਗਿਨੀ ਦੀ ਰਾਜਧਾਨੀ Conakry 'ਚ, ਗਿਨੀ ਦੀ ਰਾਜਧਾਨੀ ਜਿਹੜੀ ਆ Conakry ਦੇ ਵਿੱਚ ਲਗਾਤਾਰ ਜਿਹੜੀ ਬਰਸਾਤ ਹੋ ਰਹੀ ਹੈ, ਤਾਂ ਉਸ ਦੇ ਨਾਲ ਪਹਾੜੀ ਇਲਾਕਿਆਂ ਦੇ ਵਿੱਚ ਜਿਹੜੀ ਹੈ ਕਾਫੀ ਨੁਕਸਾਨ ਹੁੰਦਾ ਨਜ਼ਰ ਆ ਰਿਹਾ। ਤੇ ਬਰਸਾਤ ਦੇ ਨਾਲ ਲੈਂਡਸਲਾਈਡ ਹੋਈ ਆ, ਤਾਂ ਉਸ ਦੇ ਨਾਲ ਜਿਹੜੀ ਆ ਪਹਾੜੀਆਂ ਦੇ ਥੱਲੇ ਜਿਹੜੇ ਹੇਠਾਂ ਬਿਲਡਿੰਗਾਂ ਸੀਗੀਆਂ, ਇਮਾਰਤਾਂ ਸੀਗੀਆਂ, ਜਦੋਂ ਪਹਾੜੀ ਦਾ ਇੱਕ ਟੁਕੜਾ ਜਿਹੜਾ ਬਿਲਡਿੰਗਾਂ ਦੇ ਉੱਪਰ ਡਿੱਗਦਾ ਹੈ ਤਾਂ ਕਈ ਜਿਹੜੀ ਆ ਇਮਾਰਤਾਂ ਜਾਂ ਬਿਲਡਿੰਗ ਜਿਹੜੀ ਆ ਉਸ ਪਹਾੜੀ ਦੇ ਟੁਕੜੇ ਦੇ ਹੇਠ ਥੱਲੇ ਆਉਣ ਦੇ ਨਾਲ ਢਹਿ ਢੇਰੀ ਹੋ ਜਾਂਦੀ ਹੈ। ਤਾਂ ਮੌਕੇ ਤੇ ਚੀਕ ਚਿਹਾੜਾ ਮਚਣਾ ਸ਼ੁਰੂ ਹੋ ਜਾਂਦਾ, ਹਫੜਾ ਦਫੜੀ ਮਚ ਜਾਂਦੀ ਹੈ। ਤੇ ਇਸ ਦੇ ਦੌਰਾਨ 11 ਲੋਕਾਂ ਦੀ ਮੌਤ ਹੋ ਗਈ ਹੈ, ਤਾਂ ਕਈ ਲੋਕ ਜਿਹੜੇ ਆ ਗੰਭੀਰ ਜ਼ਖਮੀ ਹੋ ਗਏ ਨੇ। ਮੌਕੇ ਤੇ ਬਚਾਅ ਕਾਰਜ ਜਿਹੜੀ ਆ ਟੀਮਾਂ ਪਹੁੰਚੀਆਂ ਨੇ, ਉਹਨਾਂ ਦਾ ਵੱਲੋਂ ਜਿਹੜੇ ਆ ਲੋਕ ਹਜੇ ਵੀ ਮਲਬੇ ਥੱਲੇ ਦੱਬੇ ਹੋਏ ਨੇ, ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀਆਂ ਨੇ। ਜਿੰਨੇ ਲੋਕ ਨਿਕਲੇ ਨੇ ਉਹਨਾਂ ਨੂੰ ਨਜ਼ਦੀਕੀ ਹਸਪੀਟਲ ਦੇ ਵਿੱਚ ਇਲਾਜ ਦੇ ਜਿਹੜੇ ਆ ਭਰਤੀ ਕਰਾਇਆ ਜਾਂਦਾ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਆ ਦੇਰ ਰਾਤ 7-8 ਵਜੇ ਦੇ ਕਰੀਬ ਜਿਹੜੀ ਇਹ ਘਟਨਾ ਵਾਪਰੀ ਹੈ, ਜਦੋਂ ਸਾਰੇ ਲੋਕ ਆਪਣੇ ਘਰਾਂ ਦੇ ਵਿੱਚ ਬੈਠੇ ਸੀਗੇ, ਸੁੱਤੇ ਸੀਗੇ, ਤਾਂ ਅਚਾਨਕ ਤੇਜ਼ ਬਰਸਾਤ ਕਰਕੇ ਪਹਾੜੀ ਦਾ ਇੱਕ ਟੁਕੜਾ ਜਿਹੜਾ ਆ ਇਮਾਰਤਾਂ ਦੇ ਉੱਪਰ ਡਿੱਗ ਜਾਂਦਾ ਹੈ, ਤਾਂ ਮੌਕੇ ਤੇ ਹਫੜਾ ਦਫੜੀ ਔਰ ਚੀਕ ਚਿਹਾੜਾ ਮਚਣਾ ਸ਼ੁਰੂ ਹੋ ਜਾਂਦਾ। ਤਾਂ 11 ਲੋਕਾਂ ਦੀ ਜਿਹੜੀ ਆ ਮੌਤ ਹੋ ਗਈ ਹੈ ਤੇ ਜਿਹੜੇ ਲੋਕ ਜ਼ਖਮੀ ਹੋਏ ਨੇ ਉਹਨਾਂ ਨੂੰ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਬਚਾਅ ਕਾਰਜ ਦੀ ਜਿਹੜੀ ਟੀਮਾਂ ਮੌਕੇ ਤੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਜਿਹੜੇ ਨਜ਼ਦੀਕੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਜਿਹੜਾ ਭਰਤੀ ਕਰਾਇਆ ਗਿਆ। ਤੇਜ਼ ਬਰਸਾਤ ਨੇ ਤਬਾਹੀ ਮਚਾ ਦਿੱਤੀ ਆ, ਲੈਂਡਸਲਾਈਡ ਹੋਈ ਆ। ਲੈਂਡਸਲਾਈਡ ਦੇ ਨਾਲ ਜਿਹੜੀ ਆ ਕਈ ਇਮਾਰਤਾਂ ਜਿਹੜੀਆਂ ਢਹਿ ਢੇਰੀ ਹੋ ਗਈਆਂ, ਜਿਸ ਦੇ ਨਾਲ 11 ਲੋਕਾਂ ਦੀ ਜਿਹੜੀ ਆ ਮੌਤ ਹੋ ਗਈ ਆ। ਤੇ ਜਦੋਂ ਇਹ ਲੈਂਡਸਲਾਈਡ ਹੋਈ ਸੀ ਤਾਂ ਮੌਕੇ ਤੇ ਹਫੜਾ ਦਫੜੀ ਮਚਣੀ ਸ਼ੁਰੂ ਹੋ ਗਈ, ਜਿਨ੍ਹਾਂ ਘਰਾਂ ਦੇ ਉੱਪਰ ਜਿਹੜੀ ਆ ਪਹਾੜੀਆਂ ਦੀ ਜਿਹੜੀ ਆ ਟੁਕੜੀ ਡਿੱਗੀ ਆ, ਉਹ ਤਾਂ ਤਬਾਹ ਹੋ ਗਏ ਨੇ। ਕਈ ਘਰ ਜਿਹੜੇ ਢਹਿ ਢੇਰੀ ਹੋ ਗਏ, ਜਿਸ ਦੇ ਨਾਲ 11 ਲੋਕਾਂ ਦੀ ਜਿਹੜੀ ਆ ਮੌਤ ਹੋ ਗਈ। ਦੱਸ ਦਈਏ ਕਿ ਇਹ ਇਲਾਕਾ ਜਿਹੜਾ ਆ ਗਿਨੀ ਦੀ ਰਾਜਧਾਨੀ Conakry 'ਚ, ਗਿਨੀ ਦੀ ਰਾਜਧਾਨੀ ਜਿਹੜੀ ਆ Conakry ਦੇ ਵਿੱਚ ਲਗਾਤਾਰ ਜਿਹੜੀ ਬਰਸਾਤ ਹੋ ਰਹੀ ਹੈ, ਤਾਂ ਉਸ ਦੇ ਨਾਲ ਪਹਾੜੀ ਇਲਾਕਿਆਂ ਦੇ ਵਿੱਚ ਜਿਹੜੀ ਹੈ ਕਾਫੀ ਨੁਕਸਾਨ ਹੁੰਦਾ ਨਜ਼ਰ ਆ ਰਿਹਾ। ਤੇ ਬਰਸਾਤ ਦੇ ਨਾਲ ਲੈਂਡਸਲਾਈਡ ਹੋਈ ਆ, ਤਾਂ ਉਸ ਦੇ ਨਾਲ ਜਿਹੜੀ ਆ ਪਹਾੜੀਆਂ ਦੇ ਥੱਲੇ ਜਿਹੜੇ ਹੇਠਾਂ ਬਿਲਡਿੰਗਾਂ ਸੀਗੀਆਂ, ਇਮਾਰਤਾਂ ਸੀਗੀਆਂ, ਜਦੋਂ ਪਹਾੜੀ ਦਾ ਇੱਕ ਟੁਕੜਾ ਜਿਹੜਾ ਬਿਲਡਿੰਗਾਂ ਦੇ ਉੱਪਰ ਡਿੱਗਦਾ ਹੈ ਤਾਂ ਕਈ ਜਿਹੜੀ ਆ ਇਮਾਰਤਾਂ ਜਾਂ ਬਿਲਡਿੰਗ ਜਿਹੜੀ ਆ ਉਸ ਪਹਾੜੀ ਦੇ ਟੁਕੜੇ ਦੇ ਹੇਠ ਥੱਲੇ ਆਉਣ ਦੇ ਨਾਲ ਢਹਿ ਢੇਰੀ ਹੋ ਜਾਂਦੀ ਹੈ। ਤਾਂ ਮੌਕੇ ਤੇ ਚੀਕ ਚਿਹਾੜਾ ਮਚਣਾ ਸ਼ੁਰੂ ਹੋ ਜਾਂਦਾ, ਹਫੜਾ ਦਫੜੀ ਮਚ ਜਾਂਦੀ ਹੈ। ਤੇ ਇਸ ਦੇ ਦੌਰਾਨ 11 ਲੋਕਾਂ ਦੀ ਮੌਤ ਹੋ ਗਈ ਹੈ, ਤਾਂ ਕਈ ਲੋਕ ਜਿਹੜੇ ਆ ਗੰਭੀਰ ਜ਼ਖਮੀ ਹੋ ਗਏ ਨੇ। ਮੌਕੇ ਤੇ ਬਚਾਅ ਕਾਰਜ ਜਿਹੜੀ ਆ ਟੀਮਾਂ ਪਹੁੰਚੀਆਂ ਨੇ, ਉਹਨਾਂ ਦਾ ਵੱਲੋਂ ਜਿਹੜੇ ਆ ਲੋਕ ਹਜੇ ਵੀ ਮਲਬੇ ਥੱਲੇ ਦੱਬੇ ਹੋਏ ਨੇ, ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀਆਂ ਨੇ। ਜਿੰਨੇ ਲੋਕ ਨਿਕਲੇ ਨੇ ਉਹਨਾਂ ਨੂੰ ਨਜ਼ਦੀਕੀ ਹਸਪੀਟਲ ਦੇ ਵਿੱਚ ਇਲਾਜ ਦੇ ਜਿਹੜੇ ਆ ਭਰਤੀ ਕਰਾਇਆ ਜਾਂਦਾ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਆ ਦੇਰ ਰਾਤ 7-8 ਵਜੇ ਦੇ ਕਰੀਬ ਜਿਹੜੀ ਇਹ ਘਟਨਾ ਵਾਪਰੀ ਹੈ, ਜਦੋਂ ਸਾਰੇ ਲੋਕ ਆਪਣੇ ਘਰਾਂ ਦੇ ਵਿੱਚ ਬੈਠੇ ਸੀਗੇ, ਸੁੱਤੇ ਸੀਗੇ, ਤਾਂ ਅਚਾਨਕ ਤੇਜ਼ ਬਰਸਾਤ ਕਰਕੇ ਪਹਾੜੀ ਦਾ ਇੱਕ ਟੁਕੜਾ ਜਿਹੜਾ ਆ ਇਮਾਰਤਾਂ ਦੇ ਉੱਪਰ ਡਿੱਗ ਜਾਂਦਾ ਹੈ, ਤਾਂ ਮੌਕੇ ਤੇ ਹਫੜਾ ਦਫੜੀ ਔਰ ਚੀਕ ਚਿਹਾੜਾ ਮਚਣਾ ਸ਼ੁਰੂ ਹੋ ਜਾਂਦਾ, ਤਾਂ 11 ਲੋਕਾਂ ਦੀ ਜਿਹੜੀ ਆ ਮੌਤ ਹੋ ਗਈ ਹੈ। ਤੇ ਜਿਹੜੇ ਲੋਕ ਜ਼ਖਮੀ ਹੋਏ ਨੇ, ਉਹਨਾਂ ਨੂੰ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਬਚਾਅ ਕਾਰਜ ਦੀ ਜਿਹੜੀ ਟੀਮਾਂ ਮੌਕੇ ਤੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਜਿਹੜੇ ਨਜ਼ਦੀਕੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਜਿਹੜਾ ਭਰਤੀ ਕਰਾਇਆ ਗਿਆ। ਤੇਜ਼ ਬਰਸਾਤ ਨੇ ਤਬਾਹੀ ਮਚਾ ਦਿੱਤੀ ਆ, ਲੈਂਡਸਲਾਈਡ ਹੋਈ ਆ। ਲੈਂਡਸਲਾਈਡ ਦੇ ਨਾਲ ਜਿਹੜੀ ਆ ਕਈ ਇਮਾਰਤਾਂ ਜਿਹੜੀਆਂ ਢਹਿ ਢੇਰੀ ਹੋ ਗਈਆਂ, ਜਿਸ ਦੇ ਨਾਲ 11 ਲੋਕਾਂ ਦੀ ਜਿਹੜੀ ਆ ਮੌਤ ਹੋ ਗਈ ਆ। ਤੇ ਜਦੋਂ ਇਹ ਲੈਂਡਸਲਾਈਡ ਹੋਈ ਸੀ ਤਾਂ ਮੌਕੇ ਤੇ ਹਫੜਾ ਦਫੜੀ ਮਚਣੀ ਸ਼ੁਰੂ ਹੋ ਗਈ, ਜਿਨ੍ਹਾਂ ਘਰਾਂ ਦੇ ਉੱਪਰ ਜਿਹੜੀ ਆ ਪਹਾੜੀਆਂ ਦੀ ਜਿਹੜੀ ਆ ਟੁਕੜੀ ਡਿੱਗੀ ਆ, ਉਹ ਤਾਂ ਤਬਾਹ ਹੋ ਗਏ ਨੇ ਕਈ ਘਰ। ਤੇਜ਼ ਬਰਸਾਤ ਨੇ ਤਬਾਹੀ ਮਚਾ ਦਿੱਤੀ ਆ, ਲੈਂਡਸਲਾਈਡ ਹੋਈ ਆ। ਲੈਂਡਸਲਾਈਡ ਦੇ ਨਾਲ ਜਿਹੜੀ ਆ ਕਈ ਇਮਾਰਤਾਂ ਜਿਹੜੀਆਂ ਢਹਿ ਢੇਰੀ ਹੋ ਗਈਆਂ, ਜਿਸ ਦੇ ਨਾਲ 11 ਲੋਕਾਂ ਦੀ ਜਿਹੜੀ ਆ ਮੌਤ ਹੋ ਗਈ ਆ। ਤੇ ਜਦੋਂ ਇਹ ਲੈਂਡਸਲਾਈਡ ਹੋਈ ਸੀ ਤਾਂ ਮੌਕੇ ਤੇ ਹਫੜਾ ਦਫੜੀ ਮਚਣੀ ਸ਼ੁਰੂ ਹੋ ਗਈ, ਜਿਨ੍ਹਾਂ ਘਰਾਂ ਦੇ ਉੱਪਰ ਜਿਹੜੀ ਆ ਪਹਾੜੀਆਂ ਦੀ ਜਿਹੜੀ ਆ ਟੁਕੜੀ ਡਿੱਗੀ ਆ, ਉਹ ਤਾਂ ਤਬਾਹ ਹੋ ਗਏ ਨੇ, ਕਈ ਘਰ ਜਿਹੜੇ ਢਹਿ ਢੇਰੀ ਹੋ ਗਏ, ਜਿਸ ਦੇ ਨਾਲ 11 ਲੋਕਾਂ ਦੀ ਜਿਹੜੀ ਆ ਮੌਤ ਹੋ ਗਈ। ਦੱਸ ਦਈਏ ਕਿ ਇਹ ਇਲਾਕਾ ਜਿਹੜਾ ਆ ਗਿਨੀ ਦੀ ਰਾਜਧਾਨੀ Conakry 'ਚ, ਗਿਨੀ ਦੀ ਰਾਜਧਾਨੀ ਜਿਹੜੀ ਆ Conakry ਦੇ ਵਿੱਚ ਲਗਾਤਾਰ ਜਿਹੜੀ ਬਰਸਾਤ ਹੋ ਰਹੀ ਹੈ, ਤਾਂ ਉਸ ਦੇ ਨਾਲ ਪਹਾੜੀ ਇਲਾਕਿਆਂ ਦੇ ਵਿੱਚ ਜਿਹੜੀ ਹੈ ਕਾਫੀ ਨੁਕਸਾਨ ਹੁੰਦਾ ਨਜ਼ਰ ਆ ਰਿਹਾ। ਤੇ ਬਰਸਾਤ ਦੇ ਨਾਲ ਲੈਂਡਸਲਾਈਡ ਹੋਈ ਆ, ਤਾਂ ਉਸ ਦੇ ਨਾਲ ਜਿਹੜੀ ਆ ਪਹਾੜੀਆਂ ਦੇ ਥੱਲੇ ਜਿਹੜੇ ਹੇਠਾਂ ਬਿਲਡਿੰਗਾਂ ਸੀਗੀਆਂ, ਇਮਾਰਤਾਂ ਸੀਗੀਆਂ, ਜਦੋਂ ਪਹਾੜੀ ਦਾ ਇੱਕ ਟੁਕੜਾ ਜਿਹੜਾ ਬਿਲਡਿੰਗਾਂ ਦੇ ਉੱਪਰ ਡਿੱਗਦਾ ਹੈ ਤਾਂ ਕਈ ਜਿਹੜੀ ਆ ਇਮਾਰਤਾਂ ਜਾਂ ਬਿਲਡਿੰਗ ਜਿਹੜੀ ਆ ਉਸ ਪਹਾੜੀ ਦੇ ਟੁਕੜੇ ਦੇ ਹੇਠ ਥੱਲੇ ਆਉਣ ਦੇ ਨਾਲ ਢਹਿ ਢੇਰੀ ਹੋ ਜਾਂਦੀ ਹੈ। ਤਾਂ ਮੌਕੇ ਤੇ ਚੀਕ ਚਿਹਾੜਾ ਮਚਣਾ ਸ਼ੁਰੂ ਹੋ ਜਾਂਦਾ, ਹਫੜਾ ਦਫੜੀ ਮਚ ਜਾਂਦੀ ਹੈ ਤੇ ਇਸ ਦੇ ਦੌਰਾਨ 11 ਲੋਕਾਂ ਦੀ ਮੌਤ ਹੋ ਗਈ ਹੈ, ਤਾਂ ਕਈ ਲੋਕ ਜਿਹੜੇ ਆ ਗੰਭੀਰ ਜ਼ਖਮੀ ਹੋ ਗਏ ਨੇ। ਮੌਕੇ ਤੇ ਬਚਾਅ ਕਾਰਜ ਜਿਹੜੀ ਆ ਟੀਮਾਂ ਪਹੁੰਚੀਆਂ ਨੇ, ਉਹਨਾਂ ਦਾ ਵੱਲੋਂ ਜਿਹੜੇ ਆ ਲੋਕ ਹਜੇ ਵੀ ਮਲਬੇ ਥੱਲੇ ਦੱਬੇ ਹੋਏ ਨੇ, ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਨੇ। ਜਿੰਨੇ ਲੋਕ ਨਿਕਲੇ ਨੇ, ਉਹਨਾਂ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਇਲਾਜ ਦੇ ਜਿਹੜੇ ਆ ਭਰਤੀ ਕਰਾਇਆ ਜਾਂਦਾ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਆ ਦੇਰ ਰਾਤ 7-8 ਵਜੇ ਦੇ ਕਰੀਬ ਜਿਹੜੀ ਇਹ ਘਟਨਾ ਵਾਪਰੀ ਹੈ, ਜਦੋਂ ਸਾਰੇ ਲੋਕ ਆਪਣੇ ਘਰਾਂ ਦੇ ਵਿੱਚ ਬੈਠੇ ਸੀਗੇ, ਸੁੱਤੇ ਸੀਗੇ, ਤਾਂ ਅਚਾਨਕ ਤੇਜ਼ ਬਰਸਾਤ ਵਾਲਾ ਜਿਹੜਾ ਆ ਇਮਾਰਤਾਂ ਦੇ ਉੱਪਰ ਡਿੱਗ ਜਾਂਦਾ ਹੈ, ਤਾਂ ਮੌਕੇ ਤੇ ਹਫੜਾ ਦਫੜੀ ਔਰ ਚੀਕ ਚਿਹਾੜਾ ਮਚਣਾ ਸ਼ੁਰੂ ਹੋ ਜਾਂਦਾ, ਤਾਂ 11 ਲੋਕਾਂ ਦੀ ਜਿਹੜੀ ਆ ਮੌਤ ਹੋ ਗਈ ਹੈ। ਤੇ ਜਿਹੜੇ ਲੋਕ ਜ਼ਖਮੀ ਹੋਏ ਨੇ, ਉਹਨਾਂ ਨੂੰ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਬਚਾਅ ਕਾਰਜ ਦੀ ਜਿਹੜੀ ਟੀਮਾਂ ਮੌਕੇ ਤੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਜਿਹੜੇ ਨਜ਼ਦੀਕੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਜਿਹੜਾ ਭਰਤੀ ਕਰਾਇਆ ਗਿਆ।
ਤੇਜ਼ ਬਰਸਾਤ ਨੇ ਤਬਾਹੀ ਮਚਾ ਦਿੱਤੀ ਆ, ਲੈਂਡਸਲਾਈਡ ਹੋਈ ਆ। ਲੈਂਡਸਲਾਈਡ ਦੇ ਨਾਲ ਜਿਹੜੀ ਆ ਕਈ ਇਮਾਰਤਾਂ ਜਿਹੜੀਆਂ ਢਹਿ ਢੇਰੀ ਹੋ ਗਈਆਂ, ਜਿਸ ਦੇ ਨਾਲ 11 ਲੋਕਾਂ ਦੀ ਜਿਹੜੀ ਆ ਮੌਤ ਹੋ ਗਈ ਆ। ਤੇ ਜਦੋਂ ਇਹ ਲੈਂਡਸਲਾਈਡ ਹੋਈ ਸੀ ਤਾਂ ਮੌਕੇ ਤੇ ਹਫੜਾ ਦਫੜੀ ਮਚਣੀ ਸ਼ੁਰੂ ਹੋ ਗਈ, ਜਿਨ੍ਹਾਂ ਘਰਾਂ ਦੇ ਉੱਪਰ ਜਿਹੜੀ ਆ ਪਹਾੜੀਆਂ ਦੀ ਜਿਹੜੀ ਆ ਟੁਕੜੀ ਡਿੱਗੀ ਆ, ਉਹ ਤਾਂ ਤਬਾਹ ਹੋ ਗਏ ਨੇ। ਕਈ ਘਰ ਜਿਹੜੇ ਢਹਿ ਢੇਰੀ ਹੋ ਗਏ, ਜਿਸ ਦੇ ਨਾਲ 11 ਲੋਕਾਂ ਦੀ ਜਿਹੜੀ ਆ ਮੌਤ ਹੋ ਗਈ। ਦੱਸ ਦਈਏ ਕਿ ਇਹ ਇਲਾਕਾ ਜਿਹੜਾ ਆ ਗਿਨੀ ਦੀ ਰਾਜਧਾਨੀ Conakry 'ਚ, ਗਿਨੀ ਦੀ ਰਾਜਧਾਨੀ ਜਿਹੜੀ ਆ Conakry ਦੇ ਵਿੱਚ ਲਗਾਤਾਰ ਜਿਹੜੀ ਬਰਸਾਤ ਹੋ ਰਹੀ ਹੈ, ਤਾਂ ਉਸ ਦੇ ਨਾਲ ਪਹਾੜੀ ਇਲਾਕਿਆਂ ਦੇ ਵਿੱਚ ਜਿਹੜੀ ਹੈ ਕਾਫੀ ਨੁਕਸਾਨ ਹੁੰਦਾ ਨਜ਼ਰ ਆ ਰਿਹਾ। ਤੇ ਬਰਸਾਤ ਦੇ ਨਾਲ ਲੈਂਡਸਲਾਈਡ ਹੋਈ ਆ, ਤਾਂ ਉਸ ਦੇ ਨਾਲ ਜਿਹੜੀ ਆ ਪਹਾੜੀਆਂ ਦੇ ਥੱਲੇ ਜਿਹੜੇ ਹੇਠਾਂ ਬਿਲਡਿੰਗਾਂ ਸੀਗੀਆਂ, ਜਦੋਂ ਪਹਾੜੀ ਦਾ ਇੱਕ ਟੁਕੜਾ ਜਿਹੜਾ ਬਿਲਡਿੰਗਾਂ ਦੇ ਉੱਪਰ ਡਿੱਗਦਾ ਹੈ ਤਾਂ ਕਈ ਜਿਹੜੀ ਆ ਇਮਾਰਤਾਂ ਜਾਂ ਬਿਲਡਿੰਗ ਜਿਹੜੀ ਆ ਉਸ ਪਹਾੜੀ ਦੇ ਟੁਕੜੇ ਦੇ ਹੇਠ ਥੱਲੇ ਆਉਣ ਦੇ ਨਾਲ ਢਹਿ ਢੇਰੀ ਹੋ ਜਾਂਦੀ ਹੈ। ਤਾਂ ਮੌਕੇ ਤੇ ਚੀਕ ਚਿਹਾੜਾ ਮਚਣਾ ਸ਼ੁਰੂ ਹੋ ਜਾਂਦਾ, ਹਫੜਾ ਦਫੜੀ ਮਚ ਜਾਂਦੀ ਹੈ। ਤੇ ਇਸ ਦੇ ਦੌਰਾਨ 11 ਲੋਕਾਂ ਦੀ ਮੌਤ ਹੋ ਗਈ ਹੈ, ਤਾਂ ਕਈ ਲੋਕ ਜਿਹੜੇ ਆ ਗੰਭੀਰ ਜ਼ਖਮੀ ਹੋ ਗਏ ਨੇ। ਮੌਕੇ ਤੇ ਬਚਾਅ ਕਾਰਜ ਜਿਹੜੀ ਆ ਟੀਮਾਂ ਪਹੁੰਚੀਆਂ ਨੇ, ਉਹਨਾਂ ਦਾ ਵੱਲੋਂ ਜਿਹੜੇ ਆ ਲੋਕ ਹਜੇ ਵੀ ਮਲਬੇ ਥੱਲੇ ਦੱਬੇ ਹੋਏ ਨੇ, ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀਆਂ ਨੇ। ਜਿੰਨੇ ਲੋਕ ਨਿਕਲੇ ਨੇ ਉਹਨਾਂ ਨੂੰ ਨਜ਼ਦੀਕੀ ਹਸਪੀਟਲ ਦੇ ਵਿੱਚ ਇਲਾਜ ਦੇ ਜਿਹੜੇ ਆ ਭਰਤੀ ਕਰਾਇਆ ਜਾਂਦਾ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਆ ਦੇਰ ਰਾਤ 7-8 ਵਜੇ ਦੇ ਕਰੀਬ ਜਿਹੜੀ ਇਹ ਘਟਨਾ ਵਾਪਰੀ ਹੈ, ਜਦੋਂ ਸਾਰੇ ਲੋਕ ਆਪਣੇ ਘਰਾਂ ਦੇ ਵਿੱਚ ਬੈਠੇ ਸੀਗੇ, ਸੁੱਤੇ ਸੀਗੇ, ਤਾਂ ਅਚਾਨਕ ਤੇਜ਼ ਬਰਸਾਤ ਕਰਕੇ ਪਹਾੜੀ ਦਾ ਇੱਕ ਟੁਕੜਾ ਜਿਹੜਾ ਆ ਇਮਾਰਤਾਂ ਦੇ ਉੱਪਰ ਡਿੱਗ ਜਾਂਦਾ ਹੈ, ਤਾਂ ਮੌਕੇ ਤੇ ਹਫੜਾ ਦਫੜੀ ਔਰ ਚੀਕ ਚਿਹਾੜਾ ਮਚਣਾ ਸ਼ੁਰੂ ਹੋ ਜਾਂਦਾ। ਤਾਂ 11 ਲੋਕਾਂ ਦੀ ਜਿਹੜੀ ਆ ਮੌਤ ਹੋ ਗਈ ਹੈ। ਤੇ ਜਿਹੜੇ ਲੋਕ ਜ਼ਖਮੀ ਹੋਏ ਨੇ ਉਹਨਾਂ ਨੂੰ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਬਚਾਅ ਕਾਰਜ ਦੀ ਜਿਹੜੀ ਟੀਮਾਂ ਮੌਕੇ ਤੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਜਿਹੜੇ ਨਜ਼ਦੀਕੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਜਿਹੜਾ ਭਰਤੀ ਕਰਾਇਆ ਗਿਆ। ਤੇਜ਼ ਬਰਸਾਤ ਨੇ ਤਬਾਹੀ ਮਚਾ ਦਿੱਤੀ ਆ, ਲੈਂਡਸਲਾਈਡ ਹੋਈ ਆ। ਲੈਂਡਸਲਾਈਡ ਦੇ ਨਾਲ ਜਿਹੜੀ ਆ ਕਈ ਇਮਾਰਤਾਂ ਜਿਹੜੀਆਂ ਢਹਿ ਢੇਰੀ ਹੋ ਗਈਆਂ, ਜਿਸ ਦੇ ਨਾਲ 11 ਲੋਕਾਂ ਦੀ ਜਿਹੜੀ ਆ ਮੌਤ ਹੋ ਗਈ ਆ। ਤੇ ਜਦੋਂ ਇਹ ਲੈਂਡਸਲਾਈਡ ਹੋਈ ਸੀ ਤਾਂ ਮੌਕੇ ਤੇ ਹਫੜਾ ਦਫੜੀ ਮਚਣੀ ਸ਼ੁਰੂ ਹੋ ਗਈ, ਜਿਨ੍ਹਾਂ ਘਰਾਂ ਦੇ ਉੱਪਰ ਜਿਹੜੀ ਆ ਪਹਾੜੀਆਂ ਦੀ ਜਿਹੜੀ ਆ ਟੁਕੜੀ ਡਿੱਗੀ ਆ, ਉਹ ਤਾਂ ਤਬਾਹ ਹੋ ਗਏ ਨੇ। ਕਈ ਘਰ ਜਿਹੜੇ ਢਹਿ ਢੇਰੀ ਹੋ ਗਏ, ਜਿਸ ਦੇ ਨਾਲ 11 ਲੋਕਾਂ ਦੀ ਜਿਹੜੀ ਆ ਮੌਤ ਹੋ ਗਈ। ਦੱਸ ਦਈਏ ਕਿ ਇਹ ਇਲਾਕਾ ਜਿਹੜਾ ਆ ਗਿਨੀ ਦੀ ਰਾਜਧਾਨੀ Conakry 'ਚ, ਗਿਨੀ ਦੀ ਰਾਜਧਾਨੀ ਜਿਹੜੀ ਆ Conakry ਦੇ ਵਿੱਚ ਲਗਾਤਾਰ ਜਿਹੜੀ ਬਰਸਾਤ ਹੋ ਰਹੀ ਹੈ, ਤਾਂ ਉਸ ਦੇ ਨਾਲ ਪਹਾੜੀ ਇਲਾਕਿਆਂ ਦੇ ਵਿੱਚ ਜਿਹੜੀ ਹੈ ਕਾਫੀ ਨੁਕਸਾਨ ਹੁੰਦਾ ਨਜ਼ਰ ਆ ਰਿਹਾ। ਤੇ ਬਰਸਾਤ ਦੇ ਨਾਲ ਲੈਂਡਸਲਾਈਡ ਹੋਈ ਆ, ਤਾਂ ਉਸ ਦੇ ਨਾਲ ਜਿਹੜੀ ਆ ਪਹਾੜੀਆਂ ਦੇ ਥੱਲੇ ਜਿਹੜੇ ਹੇਠਾਂ ਬਿਲਡਿੰਗਾਂ ਸੀਗੀਆਂ, ਇਮਾਰਤਾਂ ਸੀਗੀਆਂ, ਜਦੋਂ ਪਹਾੜੀ ਦਾ ਇੱਕ ਟੁਕੜਾ ਜਿਹੜਾ ਬਿਲਡਿੰਗਾਂ ਦੇ ਉੱਪਰ ਡਿੱਗਦਾ ਹੈ ਤਾਂ ਕਈ ਜਿਹੜੀ ਆ ਇਮਾਰਤਾਂ ਜਾਂ ਬਿਲਡਿੰਗ ਜਿਹੜੀ ਆ ਉਸ ਪਹਾੜੀ ਦੇ ਟੁਕੜੇ ਦੇ ਹੇਠ ਥੱਲੇ ਆਉਣ ਦੇ ਨਾਲ ਢਹਿ ਢੇਰੀ ਹੋ ਜਾਂਦੀ ਹੈ। ਤਾਂ ਮੌਕੇ ਤੇ ਚੀਕ ਚਿਹਾੜਾ ਮਚਣਾ ਸ਼ੁਰੂ ਹੋ ਜਾਂਦਾ, ਹਫੜਾ ਦਫੜੀ ਮਚ ਜਾਂਦੀ ਹੈ। ਤੇ ਇਸ ਦੇ ਦੌਰਾਨ 11 ਲੋਕਾਂ ਦੀ ਮੌਤ ਹੋ ਗਈ ਹੈ, ਤਾਂ ਕਈ ਲੋਕ ਜਿਹੜੇ ਆ ਗੰਭੀਰ ਜ਼ਖਮੀ ਹੋ ਗਏ ਨੇ। ਮੌਕੇ ਤੇ ਬਚਾਅ ਕਾਰਜ ਜਿਹੜੀ ਆ ਟੀਮਾਂ ਪਹੁੰਚੀਆਂ ਨੇ, ਉਹਨਾਂ ਦਾ ਵੱਲੋਂ ਜਿਹੜੇ ਆ ਲੋਕ ਹਜੇ ਵੀ ਮਲਬੇ ਥੱਲੇ ਦੱਬੇ ਹੋਏ ਨੇ, ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀਆਂ ਨੇ। ਜਿੰਨੇ ਲੋਕ ਨਿਕਲੇ ਨੇ ਉਹਨਾਂ ਨੂੰ ਨਜ਼ਦੀਕੀ ਹਸਪੀਟਲ ਦੇ ਵਿੱਚ ਇਲਾਜ ਦੇ ਜਿਹੜੇ ਆ ਭਰਤੀ ਕਰਾਇਆ ਜਾਂਦਾ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਆ ਦੇਰ ਰਾਤ 7-8 ਵਜੇ ਦੇ ਕਰੀਬ ਜਿਹੜੀ ਇਹ ਘਟਨਾ ਵਾਪਰੀ ਹੈ, ਜਦੋਂ ਸਾਰੇ ਲੋਕ ਆਪਣੇ ਘਰਾਂ ਦੇ ਵਿੱਚ ਬੈਠੇ ਸੀਗੇ, ਸੁੱਤੇ ਸੀਗੇ, ਤਾਂ ਅਚਾਨਕ ਤੇਜ਼ ਬਰਸਾਤ ਕਰਕੇ ਪਹਾੜੀ ਦਾ ਇੱਕ ਟੁਕੜਾ ਜਿਹੜਾ ਆ ਇਮਾਰਤਾਂ ਦੇ ਉੱਪਰ ਡਿੱਗ ਜਾਂਦਾ ਹੈ, ਤਾਂ ਮੌਕੇ ਤੇ ਹਫੜਾ ਦਫੜੀ ਔਰ ਚੀਕ ਚਿਹਾੜਾ ਮਚਣਾ ਸ਼ੁਰੂ ਹੋ ਜਾਂਦਾ, ਤਾਂ 11 ਲੋਕਾਂ ਦੀ ਜਿਹੜੀ ਆ ਮੌਤ ਹੋ ਗਈ ਹੈ। ਤੇ ਜਿਹੜੇ ਲੋਕ ਜ਼ਖਮੀ ਹੋਏ ਨੇ, ਉਹਨਾਂ ਨੂੰ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਬਚਾਅ ਕਾਰਜ ਦੀ ਜਿਹੜੀ ਟੀਮਾਂ ਮੌਕੇ ਤੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਜਿਹੜੇ ਨਜ਼ਦੀਕੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਜਿਹੜਾ ਭਰਤੀ ਕਰਾਇਆ ਗਿਆ। ਤੇਜ਼ ਬਰਸਾਤ ਨੇ ਤਬਾਹੀ ਮਚਾ ਦਿੱਤੀ ਆ, ਲੈਂਡਸਲਾਈਡ ਹੋਈ ਆ। ਲੈਂਡਸਲਾਈਡ ਦੇ ਨਾਲ ਜਿਹੜੀ ਆ ਕਈ ਇਮਾਰਤਾਂ ਜਿਹੜੀਆਂ ਢਹਿ ਢੇਰੀ ਹੋ ਗਈਆਂ, ਜਿਸ ਦੇ ਨਾਲ 11 ਲੋਕਾਂ ਦੀ ਜਿਹੜੀ ਆ ਮੌਤ ਹੋ ਗਈ ਆ। ਤੇ ਜਦੋਂ ਇਹ ਲੈਂਡਸਲਾਈਡ ਹੋਈ ਸੀ ਤਾਂ ਮੌਕੇ ਤੇ ਹਫੜਾ ਦਫੜੀ ਮਚਣੀ ਸ਼ੁਰੂ ਹੋ ਗਈ, ਜਿਨ੍ਹਾਂ ਘਰਾਂ ਦੇ ਉੱਪਰ ਜਿਹੜੀ ਆ ਪਹਾੜੀਆਂ ਦੀ ਜਿਹੜੀ ਆ ਟੁਕੜੀ ਡਿੱਗੀ ਆ, ਉਹ ਤਾਂ ਤਬਾਹ ਹੋ ਗਏ ਨੇ। ਕਈ ਘਰ ਜਿਹੜੇ ਢਹਿ ਢੇਰੀ ਹੋ ਗਏ, ਜਿਸ ਦੇ ਨਾਲ 11 ਲੋਕਾਂ ਦੀ ਜਿਹੜੀ ਆ ਮੌਤ ਹੋ ਗਈ। ਦੱਸ ਦਈਏ ਕਿ ਇਹ ਇਲਾਕਾ ਜਿਹੜਾ ਆ ਗਿਨੀ ਦੀ ਰਾਜਧਾਨੀ ਕੋਨਾਕਰੀ 'ਚ, ਗਿਨੀ ਦੀ ਰਾਜਧਾਨੀ ਜਿਹੜੀ ਆ Conakry ਦੇ ਵਿੱਚ ਲਗਾਤਾਰ ਜਿਹੜੀ ਬਰਸਾਤ ਹੋ ਰਹੀ ਹੈ, ਤਾਂ ਉਸ ਦੇ ਨਾਲ ਪਹਾੜੀ ਇਲਾਕਿਆਂ ਦੇ ਵਿੱਚ ਜਿਹੜੀ ਹੈ ਕਾਫੀ ਨੁਕਸਾਨ ਹੁੰਦਾ ਨਜ਼ਰ ਆ ਰਿਹਾ। ਤੇ ਬਰਸਾਤ ਦੇ ਨਾਲ ਲੈਂਡਸਲਾਈਡ ਹੋਈ ਆ, ਤਾਂ ਉਸ ਦੇ ਨਾਲ ਜਿਹੜੀ ਆ ਪਹਾੜੀਆਂ ਦੇ ਥੱਲੇ ਜਿਹੜੇ ਹੇਠਾਂ ਬਿਲਡਿੰਗਾਂ ਸੀਗੀਆਂ, ਇਮਾਰਤਾਂ ਸੀਗੀਆਂ, ਜਦੋਂ ਪਹਾੜੀ ਦਾ ਇੱਕ ਟੁਕੜਾ ਜਿਹੜਾ ਬਿਲਡਿੰਗਾਂ ਦੇ ਉੱਪਰ ਡਿੱਗਦਾ ਹੈ, ਤਾਂ ਕਈ ਜਿਹੜੀ ਆ ਇਮਾਰਤਾਂ ਜਾਂ ਬਿਲਡਿੰਗ ਜਿਹੜੀ ਆ ਉਸ ਪਹਾੜੀ ਦੇ ਟੁਕੜੇ ਦੇ ਹੇਠ ਥੱਲੇ ਆਉਣ ਦੇ ਨਾਲ ਢਹਿ ਢੇਰੀ ਹੋ ਜਾਂਦੀ ਹੈ। ਤਾਂ ਮੌਕੇ ਤੇ ਚੀਕ ਚਿਹਾੜਾ ਮਚਣਾ ਸ਼ੁਰੂ ਹੋ ਜਾਂਦਾ, ਹਫੜਾ ਦਫੜੀ ਮਚ ਜਾਂਦੀ ਹੈ। ਤੇ ਇਸ ਦੇ ਦੌਰਾਨ 11 ਲੋਕਾਂ ਦੀ ਮੌਤ ਹੋ ਗਈ ਹੈ, ਤਾਂ ਕਈ ਲੋਕ ਜਿਹੜੇ ਆ ਗੰਭੀਰ ਜ਼ਖਮੀ ਹੋ ਗਏ ਨੇ। ਮੌਕੇ ਤੇ ਬਚਾਅ ਕਾਰਜ ਜਿਹੜੀ ਆ ਟੀਮਾਂ ਪਹੁੰਚੀਆਂ ਨੇ, ਉਹਨਾਂ ਦਾ ਵੱਲੋਂ ਜਿਹੜੇ ਆ ਲੋਕ ਹਜੇ ਵੀ ਮਲਬੇ ਥੱਲੇ ਦੱਬੇ ਹੋਏ ਨੇ, ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀਆਂ ਨੇ। ਜਿੰਨੇ ਲੋਕ ਨਿਕਲੇ ਨੇ, ਉਹਨਾਂ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਇਲਾਜ ਦੇ ਜਿਹੜੇ ਆ ਭਰਤੀ ਕਰਾਇਆ ਜਾਂਦਾ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਆ ਦੇਰ ਰਾਤ 7-8 ਵਜੇ ਦੇ ਕਰੀਬ ਜਿਹੜੀ ਇਹ ਘਟਨਾ ਵਾਪਰੀ ਹੈ, ਜਦੋਂ ਸਾਰੇ ਲੋਕ ਆਪਣੇ ਘਰਾਂ ਦੇ ਵਿੱਚ ਬੈਠੇ ਸੀਗੇ, ਸੁੱਤੇ ਸੀਗੇ, ਤਾਂ ਅਚਾਨਕ ਤੇਜ਼ ਬਰਸਾਤ ਕਰਕੇ ਪਹਾੜੀ ਦਾ ਇੱਕ ਟੁਕੜਾ ਜਿਹੜਾ ਆ ਇਮਾਰਤਾਂ ਦੇ ਉੱਪਰ ਡਿੱਗ ਜਾਂਦਾ ਹੈ, ਤਾਂ ਮੌਕੇ ਤੇ ਹਫੜਾ ਦਫੜੀ ਔਰ ਚੀਕ ਚਿਹਾੜਾ ਮਚਣਾ ਸ਼ੁਰੂ ਹੋ ਜਾਂਦਾ, ਤਾਂ 11 ਲੋਕਾਂ ਦੀ ਜਿਹੜੀ ਆ ਮੌਤ ਹੋ ਗਈ ਹੈ। ਤੇ ਜਿਹੜੇ ਲੋਕ ਜ਼ਖਮੀ ਹੋਏ ਨੇ, ਉਹਨਾਂ ਨੂੰ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਬਚਾਅ ਕਾਰਜ ਦੀ ਜਿਹੜੀ ਟੀਮਾਂ ਮੌਕੇ ਤੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਜਿਹੜੇ ਨਜ਼ਦੀਕੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਜਿਹੜਾ ਭਰਤੀ ਕਰਾਇਆ ਗਿਆ। ਤੇਜ਼ ਬਰਸਾਤ ਨੇ ਤਬਾਹੀ ਮਚਾ ਦਿੱਤੀ ਆ, ਲੈਂਡਸਲਾਈਡ ਹੋਈ ਆ। ਲੈਂਡਸਲਾਈਡ ਦੇ ਨਾਲ ਜਿਹੜੀ ਆ ਕਈ ਇਮਾਰਤਾਂ ਜਿਹੜੀਆਂ ਢਹਿ ਢੇਰੀ ਹੋ ਗਈਆਂ, ਜਿਸ ਦੇ ਨਾਲ 11 ਲੋਕਾਂ ਦੀ ਜਿਹੜੀ ਆ ਮੌਤ ਹੋ ਗਈ ਆ। ਤੇ ਜਦੋਂ ਇਹ ਲੈਂਡਸਲਾਈਡ ਹੋਈ ਸੀ ਤਾਂ ਮੌਕੇ ਤੇ ਹਫੜਾ ਦਫੜੀ ਮਚਣੀ ਸ਼ੁਰੂ ਹੋ ਗਈ, ਜਿਨ੍ਹਾਂ ਘਰਾਂ ਦੇ ਉੱਪਰ ਜਿਹੜੀ ਆ ਪਹਾੜੀਆਂ ਦੀ ਜਿਹੜੀ ਆ ਟੁਕੜੀ ਡਿੱਗੀ ਆ, ਉਹ ਤਾਂ ਤਬਾਹ ਹੋ ਗਏ ਨੇ। ਕਈ ਘਰ ਜਿਹੜੇ ਢਹਿ ਢੇਰੀ ਹੋ ਗਏ, ਜਿਸ ਦੇ ਨਾਲ 11 ਲੋਕਾਂ ਦੀ ਜਿਹੜੀ ਆ ਮੌਤ ਹੋ ਗਈ। ਦੱਸ ਦਈਏ ਕਿ ਇਹ ਇਲਾਕਾ ਜਿਹੜਾ ਆ ਗਿਨੀ ਦੀ ਰਾਜਧਾਨੀ Conakry 'ਚ, ਗਿਨੀ ਦੀ ਰਾਜਧਾਨੀ ਜਿਹੜੀ ਆ Conakry ਦੇ ਵਿੱਚ ਲਗਾਤਾਰ ਜਿਹੜੀ ਬਰਸਾਤ ਹੋ ਰਹੀ ਹੈ, ਤਾਂ ਉਸ ਦੇ ਨਾਲ ਪਹਾੜੀ ਇਲਾਕਿਆਂ ਦੇ ਵਿੱਚ ਜਿਹੜੀ ਹੈ ਕਾਫੀ ਨੁਕਸਾਨ ਹੁੰਦਾ ਨਜ਼ਰ ਆ ਰਿਹਾ। ਤੇ ਬਰਸਾਤ ਦੇ ਨਾਲ ਲੈਂਡਸਲਾਈਡ ਹੋਈ ਆ, ਤਾਂ ਉਸ ਦੇ ਨਾਲ ਜਿਹੜੀ ਆ ਪਹਾੜੀਆਂ ਦੇ ਥੱਲੇ ਜਿਹੜੇ ਹੇਠਾਂ ਬਿਲਡਿੰਗਾਂ ਸੀਗੀਆਂ, ਇਮਾਰਤਾਂ ਸੀਗੀਆਂ, ਜਦੋਂ ਪਹਾੜੀ ਦਾ ਇੱਕ ਟੁਕੜਾ ਜਿਹੜਾ ਬਿਲਡਿੰਗਾਂ ਦੇ ਉੱਪਰ ਡਿੱਗਦਾ ਹੈ ਤਾਂ ਕਈ ਜਿਹੜੀ ਆ ਇਮਾਰਤਾਂ ਜਾਂ ਬਿਲਡਿੰਗ ਜਿਹੜੀ ਆ ਉਸ ਪਹਾੜੀ ਦੇ ਟੁਕੜੇ ਦੇ ਹੇਠ ਥੱਲੇ ਆਉਣ ਦੇ ਨਾਲ ਢਹਿ ਢੇਰੀ ਹੋ ਜਾਂਦੀ ਹੈ। ਤਾਂ ਮੌਕੇ 'ਤੇ ਚੀਕ ਚਿਹਾੜਾ ਮਚਣਾ ਸ਼ੁਰੂ ਹੋ ਜਾਂਦਾ, ਹਫੜਾ ਦਫੜੀ ਮਚ ਜਾਂਦੀ ਹੈ ਤੇ ਇਸ ਦੇ ਦੌਰਾਨ 11 ਲੋਕਾਂ ਦੀ ਮੌਤ ਹੋ ਗਈ ਹੈ ਤਾਂ ਕਈ ਲੋਕ ਜਿਹੜੇ ਆ ਗੰਭੀਰ ਜ਼ਖਮੀ ਹੋ ਗਏ ਨੇ। ਮੌਕੇ ਤੇ ਬਚਾਅ ਕਾਰਜ ਜਿਹੜੀ ਹੈ ਟੀਮਾਂ ਪਹੁੰਚੀਆਂ ਨੇ, ਉਹਨਾਂ ਦਾ ਵੱਲੋਂ।